ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ?
ਹਾਂਜੀ।
ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਲੇਟੈਸਟ ਡਿਜ਼ਾਈਨ ਜੋ ਕਿ ਚੱਲ ਰਹੇ ਆ ਹਨਾ ਗਰਮੀ ਵਾਲੇ ਸੂਟਾਂ ਤੇ। ਬੁਟੀਕ ਬਹੁਤ ਜ਼ਿਆਦਾ ਬੁਟੀਕ ਤੇ ਇਸ ਦੀ ਡਿਮਾਂਡ ਹੈ ਤੇ ਆਪਾਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਉਹ ਡਿਜ਼ਾਈਨ। ਤੁਹਾਨੂੰ ਫੋਟੋ ਸ਼ੋ ਹੋ ਗਈ ਹੋਣੀ ਆ ਵੀ ਕਿਹੜਾ ਡਿਜ਼ਾਈਨ ਦੀ ਮੈਂ ਗੱਲ ਕਰ ਰਹੀ ਹਾਂ, ਕਿ ਮੈਂ ਤੁਹਾਨੂੰ ਦਿਖਾ ਦਿੰਨੀ ਆ। ਜਿਵੇਂ ਕਿ ਆਹ ਚੀਜ਼ ਬਹੁਤ ਜ਼ਿਆਦਾ ਚੱਲ ਰਹੀ ਆ ਨਾ ਬੁਟੀਕ 'ਚ ਹੁਣ ਗਰਮੀ ਦੇ ਸੂਟਾਂ 'ਤੇ, ਜਿਵੇਂ ਜੋਰਜੱਟ ਦਾ ਸਟਾਫ ਹੋ ਗਿਆ ਤੇ ਜਿਵੇਂ ਹੋ ਗਏ ਆਪਣੇ ਵੀ ਜਿਹੜੇ ਟਰਾਂਸਪੇਰੈਂਟ ਸੂਟ ਆ ਹਨਾ, ਉਹਨਾਂ 'ਤੇ ਜ਼ਿਆਦਾ ਇਹ ਸੋਹਣਾ ਲੱਗਦਾ ਗਾ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਪਹਿਲਾਂ ਆਪਾਂ ਪੈਨ ਨਾਲ ਡਰਾ ਕੀਤਾ ਹੋਇਆ ਗਾ ਆਹ ਚੀਜ਼। ਇਹ ਬਣਦਾ ਗਾ ਜੀ ਉਲਟੇ ਸਾਈਡ ਤੋਂ। ਆਹ ਦੇਖੋ, ਇੱਧਰੋਂ ਆਪਾਂ ਬਣਾਇਆ ਗਾ ਤਾਂ ਇੱਧਰੋਂ ਆਹ ਵਾਲੀ ਲੁੱਕ ਇਹਦੀ ਆ ਜਾਂਦੀ ਹੈਗੀ। ਮੈਂ ਤੁਹਾਨੂੰ ਫੋਟੋਸ ਐਂਡ 'ਤੇ ਸ਼ੇਅਰ ਕਰ ਦੂੰਗੀ ਇਹਦੇ ਡਿਜ਼ਾਈਨ ਵੀ ਕਿਵੇਂ ਦੇ ਡਿਜ਼ਾਈਨ ਬਣਦੇ ਤੇ ਕਿਵੇਂ ਲੱਗਦਾ ਇਹ ਸੂਟ। ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਇਹਦੇ ਵਿੱਚ ਤੁਸੀਂ ਮੋਤੀ ਵਗੈਰਾ ਵੀ ਆਪਣੀ ਮਰਜ਼ੀ ਨਾਲ ਅਟੈਚ ਕਰ ਸਕਦੇ ਹੋ ਸੂਈ ਨਾਲ। ਇਹ ਵਾਲਾ ਆਪਾਂ ਸ਼ੁਰੂ ਕਰਦੇ ਹਾਂ ਜੀ, ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਸੂਟ ਦੀ ਉਲਟੀ ਸਾਈਡ ਰੱਖ ਲੈਣੀ ਆ, ਉਲਟੀ ਸਾਈਡ ਹੀ ਆਪਾਂ ਡਿਜ਼ਾਈਨ ਡਰਾ ਕਰਨਾ ਗਾ। ਆ ਦੇਖੋ, ਇਹ ਵਾਲਾ ਮੈਂ ਫੋਨ ਤੋਂ ਉਹ ਕੀਤਾ ਸੀਗਾ, ਫੋਨ 'ਚ ਰੱਖ ਕੇ ਫੋਨ ਥੱਲੇ। ਇਹ ਵਾਲਾ ਡਿਜ਼ਾਈਨ ਮੈਂ ਫੋਨ ਤੋਂ ਡਾਊਨਲੋਡ ਕੀਤਾ ਸੀਗਾ। ਉਹਦੇ ਵਿੱਚ ਮੈਂ ਫੋਨ ਦੇ ਉੱਪਰ ਹਨਾ ਆਪਾਂ ਫਰੇਮ ਦੇ ਨੀਚੇ ਇੱਦਾਂ ਫੋਨ ਰੱਖ ਕੇ ਫੋਟੋ ਜ਼ੂਮ ਕਰਕੇ ਆਹ ਵਾਲਾ ਡਿਜ਼ਾਈਨ ਮੈਂ ਬਣਾਇਆ ਗਾ। ਤੁਸੀਂ ਵੀ ਇੱਦਾਂ ਟਰਾਈ ਕਰ ਸਕਦੇ ਹੋਗੇ, ਜੇ ਕਿਸੇ ਨੂੰ ਨਹੀਂ ਟਰੇਸ ਵਗੈਰਾ ਆਉਂਦਾ ਹੈਗਾ ਬਣਾਉਣਾ ਤਾਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ। ਇਹਨੂੰ ਆਪਾਂ ਉਲਟੀ ਸਾਈਡ ਹੀ ਬਣਾਉਣਾ ਗਾ। ਆਹ ਦੇਖੋ, ਇਹਦੀ ਉਲਟੀ ਸਾਈਡ ਹੈਗੀ ਸੂਟ ਦੀ। ਤੁਸੀਂ ਹਮੇਸ਼ਾ ਇਹ ਸੂਟ ਵਾਸਤੇ ਟਰਾਂਸਪੇਰੈਂਟ ਕੱਪੜਾ ਲਿਓ ਕਿਉਂਕਿ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ। ਜਿਹੜੀ ਆਹ ਵਾਲੀ ਸਾਈਡ ਹੈਗੀ ਸਿੱਧੀ ਹੈ ਨਾ, ਤੁਹਾਨੂੰ ਇੱਕ ਮੈਂ ਇਹਦਾ ਵੀ ਡਿਜ਼ਾਈਨ ਸੂਟ ਦਾ ਸ਼ੋਅ ਕਰ ਦੂੰਗੀ। ਜੇ ਤੁਸੀਂ ਇੱਦਾਂ ਬਣਾਉਣਾ, ਤੁਸੀਂ ਇੱਦਾਂ ਵੀ ਬਣਾ ਸਕਦੇ ਹੋਗੇ ਸਿੱਧੀ ਸਾਈਡ। ਆਹ ਵਾਲੀ ਸਾਈਡ ਵੀ ਜਿਵੇਂ ਨੈਕ ਵਗੈਰਾ ਤੇ ਹਨਾ, ਸ਼ਰਟ ਦੇ ਘੇਰੇ ਤੇ ਇੱਦਾਂ ਬਣ ਜਾਂਦਾ ਗਾ ਵੀ ਡਿਜ਼ਾਈਨ। ਤੇ ਜਿਵੇਂ ਕੁੜਤਾ ਵਗੈਰਾ ਹੁੰਦੇ ਆ ਆਪਾਂ ਜਿਹੜੇ ਅੱਜ ਕੱਲ੍ਹ ਗਰਮੀ 'ਚ ਵੇਅਰ ਕਰਨੇ ਹੁੰਦੇ ਆ, ਉਹਨਾਂ 'ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ ਇਹ। ਆਜੋ ਤੁਹਾਨੂੰ ਸਿਖਾਉਣੇ ਆ ਇਹ ਵਾਲਾ ਡਿਜ਼ਾਈਨ ਬਣਾਉਣਾ। ਦੇਖੋ ਜੀ, ਆਪਾਂ ਉਲਟੀ ਸਾਈਡ ਰੱਖ ਲੈਣੀ ਹੈ ਇਹਦੀ। ਜਿਵੇਂ ਹੁਣ ਆਪਾਂ ਆਹ ਚੀਜ਼ ਹੈ ਜਿਹੜੀ ਹੈ ਨਾ, ਇਹ ਸ਼ੁਰੂ ਕਰਨੀ ਹੈ ਇੱਦਾਂ। ਤੁਸੀਂ ਪਹਿਲਾਂ ਇੱਧਰੋਂ ਸੂਈ ਨਾਲ ਇੱਥੇ ਪਿੱਛੇ ਨੂੰ ਆਪਾਂ ਇੱਦਾਂ ਲੈ ਜਾਵਾਂਗੇ, ਠੀਕ ਹੈ। ਆ ਦੇਖੋ ਜੀ, ਆਪਾਂ ਇਹਨੂੰ ਉਲਟੀ ਸਾਈਡ ਰੱਖ ਲੈਣਾ ਹੈ ਨਾ, ਸੂਟ ਨੂੰ ਉਲਟੀ ਸਾਈਡ ਹੀ ਆਪਾਂ ਲਾਉਣਾ ਫਰੇਮ, ਉਲਟੀ ਸਾਈਡ ਹੀ ਆਪਾਂ ਇਹਦਾ ਡਿਜ਼ਾਈਨ ਬਣਾਉਣਾ ਗਾ। ਜਿਵੇਂ ਹੁਣ ਆਪਾਂ ਆਹ ਵਾਲਾ ਥਰੈਡ ਲੈ ਲਿਆ, ਐਂਕਰ ਥਰੈਡ ਨਾਲ ਹੀ ਯੂਜ਼ ਕੀਤਾ, ਆਪਾਂ ਐਂਕਰ ਥਰੈਡ ਨਾਲ ਹੀ ਬਣਾ ਰਹੇ ਹਾਂ। ਅਤੇ ਜੇ ਤੁਸੀਂ ਦੂਸਰਾ ਯੂਜ਼ ਕਰਨਾ ਸਿਲਕ ਵਾਲਾ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਆਹ ਦੇਖੋ, ਇੱਦਾਂ ਆਪਾਂ ਉਧਰ ਨੂੰ ਲੈ ਗਏ ਤਾਂ ਥਰੈਡ ਨੂੰ ਇੱਧਰ ਰੱਖ ਕੇ ਆਪਾਂ ਇੱਥੇ ਜਿਹੜੀ ਇਹਦੀ ਆਹ ਚੀਜ਼ ਹੈ ਨਾ, ਜਿੱਥੇ ਪਹਿਲਾਂ ਆਪਾਂ ਜਿੱਥੋਂ ਦੀ ਸੂਈ ਲੰਘਾਈ ਸੀ ਉਹਦੇ ਵਿੱਚ ਦੀ ਹੀ ਆਪਾਂ ਦੁਬਾਰਾ ਸੂਈ ਨੂੰ ਲੰਘਾ ਦੇਣਾ ਗਾ। ਆ ਦੇਖੋ, ਇੱਦਾਂ ਬਣ ਜੂਗੀ ਇਹ। ਉਸ ਤੋਂ ਬਾਅਦ ਤੁਸੀਂ ਧਾਗਾ ਇੱਧਰ ਹੀ ਰੱਖਣਾ, ਦੂਸਰੀ ਸਾਈਡ ਇੱਦਾਂ ਜਿੱਥੋਂ ਦੀ ਆਪਾਂ ਪਹਿਲਾਂ ਧਾਗਾ ਕੱਢਿਆ ਹੋਇਆ ਉਹਦੇ ਵਿੱਚ ਦੀ ਤੁਸੀਂ ਲੰਘਾ ਦੇਣਾ ਗਾ। ਇਹ ਇਸ ਤਰ੍ਹਾਂ ਕ੍ਰੋਸ ਦਾ ਨਿਸ਼ਾਨ ਬਣ ਜੂਗਾ। ਇੱਧਰੋਂ ਫਿਰ ਆਪਾਂ ਧਾਗੇ ਨੂੰ ਇੱਧਰ ਹੀ ਰੱਖ ਕੇ ਇੱਥੋਂ ਇਹਦੇ ਵਿੱਚ ਦੀ, ਬਹੁਤ ਸਾਰਿਆਂ ਨੇ ਤਾਂ ਇਹ ਪਹਿਲਾਂ ਬਣਾਇਆ ਹੀ ਹੋਊਗਾ ਵੀ ਪਹਿਲਾਂ ਆਪਾਂ ਇਹਦੇ ਨਾਲ ਬੈੱਡ ਸ਼ੀਟ ਵਗੈਰਾ ਕੱਢਦੇ ਹੁੰਦੇ ਸੀਗੇ ਪਹਿਲਾਂ ਵਾਲੀਆਂ ਆਪਣੀਆਂ ਦਾਦੀਆਂ ਨਾਨੀਆਂ ਹੈ ਨਾ, ਮੰਮੀਆਂ ਆਹ ਵਾਲਾ ਕੱਢਦੀਆਂ ਹੁੰਦੀਆਂ ਸੀਗੀਆਂ ਡਿਜ਼ਾਈਨ। ਇੱਥੋਂ ਇੱਧਰ ਬਣਾ ਲੈਣਾ ਗਾ, ਇਸ ਤਰ੍ਹਾਂ ਕ੍ਰੋਸ ਦਾ ਨਿਸ਼ਾਨ ਬਣਦਾ ਜਾਊਗਾ, ਠੀਕ ਹੈ ਜੀ। ਤਾਂ ਆਪਣੇ ਉੱਧਰ ਡਿਜ਼ਾਈਨ ਬਣ ਜੂਗਾ। ਦੁਬਾਰਾ ਦੇਖੋ ਤੁਸੀਂ, ਇੱਧਰ ਨੂੰ ਆਪਾਂ ਨੀਡਲ ਨੂੰ ਇੱਧਰ ਲੈ ਕੇ ਜਾਣਾ ਗਾ ਇਸ ਤਰ੍ਹਾਂ। ਉਸ ਤੋਂ ਬਾਅਦ ਇੱਧਰ ਕ੍ਰੋਸ ਦਾ ਨਿਸ਼ਾਨ ਬਣਾਉਂਦੇ ਹੋਏ ਆਪਾਂ ਧਾਗੇ ਨੂੰ ਇੱਧਰ ਰੱਖਣਾ ਤੇ ਇੱਥੋਂ ਇਹਦੇ ਵਿੱਚ ਦੀ ਲੰਘਾ ਦਿਆਂਗੇ, ਠੀਕ ਹੈ। ਇਹਦੇ ਵਿੱਚ ਤੁਸੀਂ ਕਿੰਨੇ ਵੀ ਕਲਰ ਯੂਜ਼ ਕਰ ਸਕਦੇ ਹੋ। ਜਿਵੇਂ ਹੁਣ ਆਪਾਂ ਇਹ ਬਣਾਇਆ ਗਾ, ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਲਾਈਟ ਪਿੰਕ ਕਲਰ ਦਾ ਸ਼ੇਡ ਜਿਹਾ ਦੇਵਾਂਗੇ, ਉਹ ਵੀ ਤੁਹਾਨੂੰ ਮੈਂ ਦਿਖਾਉਂਗੀ। ਪਹਿਲਾਂ ਆਪਾਂ ਕੰਪਲੀਟ ਕਰ ਲਈਏ। ਦੇਖੋ ਜੀ, ਜਿਹਨੂੰ ਨਹੀਂ ਸਮਝ ਆਇਆ ਦੁਬਾਰਾ ਦੇਖ ਲਓ। ਇੱਦਾਂ ਥਰੈਡ ਨੂੰ ਇੱਧਰ ਰੱਖਣਾ, ਇਸ ਤੋਂ ਬਾਅਦ ਇੱਥੋਂ ਦੀ ਲੰਘਾ ਦੇਣਾ ਗਾ। ਥਰੈਡ ਨੂੰ ਫਿਰ ਇੱਧਰ ਰੱਖੋਗੇ, ਆਹ ਵਾਲੀ ਜਗ੍ਹਾ ਜਿੱਥੋਂ ਦੀ ਆਪਾਂ ਪਹਿਲਾਂ ਨੀਡਲ ਕੱਢੀ ਸੀ ਉੱਥੋਂ ਦੀ ਕੱਢਣੀ ਆ, ਠੀਕ ਹੈ ਜੀ। ਤਾਂ ਆਪਣੇ ਸਿੱਧੇ ਪਾਸੇ ਸੂਟ ਦੇ ਹਨਾ, ਜਿਵੇਂ ਤੁਸੀਂ ਇਹ ਸਿੱਧਾ ਰੱਖਣਾ ਤੇ ਇਹ ਵੀ ਰੱਖ ਸਕਦੇ ਹੋ, ਪਰ ਆਹ ਵਾਲੀ ਜਿਹੜੀ ਆਪਾਂ ਗੰਢ ਲਗਾਈ ਹੈ ਇਹ ਥੱਲੇ ਤੁਸੀਂ ਲੈ ਜਾਇਓ, ਠੀਕ ਹੈ। ਉਧਰ ਦੀ ਕੱਢ ਲਿਓ ਤੁਸੀਂ ਧਾਗਾ ਜੇ ਆਹ ਸਿੱਧਾ ਰੱਖਣਾ, ਇਹ ਵੀ ਬਹੁਤ ਸੋਹਣਾ ਲੱਗਦਾ ਗਾ। ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਜ਼ਾਈਨ ਸ਼ੋਅ ਕਰ ਦੂੰਗੀ ਐਂਡ ਤੇ ਵੀਡੀਓ ਦੇ। ਆਹ ਦੇਖੋ, ਤੇ ਇਸ ਚੀਜ਼ ਆ ਜਿਹੜੀ ਆ ਸਿੱਧੀ ਲੱਗਦੀ ਹੈਗੀ, ਹੁਣ ਇਹਦੇ ਵੀ ਤੁਹਾਨੂੰ ਡਿਜ਼ਾਈਨ ਸ਼ੋਅ ਕਰੂੰਗੀ ਮੈਂ ਐਂਡ ਤੇ, ਦੇਖ ਲਿਓ ਤੁਸੀਂ।
ਆਹ ਚੀਜ਼ ਤੇ ਤੁਸੀਂ ਉਲਝ ਨਾ ਜਾਓ, ਮੈਂ ਤਾਂ ਕਰਕੇ ਵੀਡੀਓ ਇੱਥੋਂ ਬਣਾਈ ਆ। ਇੱਥੋਂ ਆਪਾਂ ਆਹ ਦੋਨੇ ਪਾਰਟ ਇਕੱਠੇ ਹੀ ਲੈ ਲੈਣੇ ਆ, ਠੀਕ ਆ। ਇਹ ਅੰਬੀ ਵਾਲਾ ਡਿਜ਼ਾਈਨ ਤੁਸੀਂ ਸੂਟ ਤੇ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਸ ਤਰ੍ਹਾਂ ਅੰਬੀ ਬਣਾ ਕੇ ਜਿਵੇਂ ਘੇਰੇ ਤੇ ਨੈਕ ਤੇ ਹੋ ਗਈ, ਇਹਨੂੰ ਸਾਰੀ ਨੂੰ ਹੀ ਲੈ ਲੈਣਾ ਇਕੱਠੀ, ਠੀਕ ਹੈ ਜੀ।
ਮਮਾ ਤੂੰ ਹੀ ਵਾਲਾ, ਤੂੰ ਹੀ ਵਾਲਾ।
ਹਾਂ। ਇਸ ਤਰ੍ਹਾਂ ਇਹਨੂੰ ਕਰਕੇ ਤੁਸੀਂ ਬੰਦ ਕਰ ਦੇਣਾ ਇੱਥੋਂ, ਠੀਕ ਹੈ। ਦੇਖੋ ਜੀ, ਉਸ ਤੋਂ ਬਾਅਦ ਆਪਾਂ ਇੱਧਰ ਨੀਡਲ ਕੱਢ ਦਿਆਂਗੇ ਤੇ ਇੱਥੇ ਗੰਢ ਲਗਾ ਦਾਂਗੇ। ਇੱਦਾਂ ਧਾਗਾ ਨੂੰ ਕੱਢ ਕੇ ਗੰਢ ਲਗਾ ਦਾਂਗੇ। ਤੇ ਇੱਧਰ ਦੇਖੋ ਤੁਸੀਂ, ਆਹ ਬਣ ਗਿਆ। ਹੁਣ ਆਪਾਂ ਇਹਨੂੰ ਇੱਥੋਂ ਇਕੱਠਾ ਲੈ ਜਾਵਾਂਗੇ, ਠੀਕ ਹੈ। ਇੱਦਾਂ ਇੱਥੋਂ ਲੈ ਜਾ ਕੇ ਇੱਥੋਂ ਇਹਨੂੰ ਆਪਾਂ ਇਕੱਠੇ ਨੂੰ ਲੈ ਜਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਮੋਤੀ ਵਗੈਰਾ ਵੀ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਆਪਣੀ ਚੁਆਇਸ ਆ, ਹਨਾ। ਜੇ ਇੱਦਾਂ ਰੱਖਣਾ ਤਾਂ ਇੱਦਾਂ ਵੀ ਬਹੁਤ ਸੋਹਣਾ ਲੱਗੂਗਾ। ਜੇ ਤੁਸੀਂ ਆਹ ਵਾਲੀ ਸਾਈਡ ਵੇਅਰ ਕਰੋਗੇ, ਇਹ ਵੀ ਸੋਹਣੀ ਲੱਗੂਗੀ ਬਹੁਤ।